ਸਤਿ ਸ੍ਰੀ ਅਕਾਲ ਜੀ। ਪਿੰਡ ਬਹਿਰਾਮਪੁਰ ਤੋਂ ਲੰਗਰ ਚੱਲਿਆ ਜੀ। ਅੱਜ ਤਰੀਕ ਹੈ ਉਨੱਤੀ। ਵਾਹ, ਹੁਣ ਰਵਾਨਾ ਹੋਣ ਲੱਗਿਆ ਜੀ। ਇਹ ਗੁਰੂ ਘਰ ਹੈ ਜੀ, ਗੁਰੂ ਘਰ ਕੋਲੋਂ ਜਾ ਰਹੇ ਜੀ। ਆਹ ਟਰਾਲੀਆਂ ਟਰੈਕਟਰ ਖੜੇ ਨੇ ਜੀ। ਆਹ ਜੀਪ ਖੜੀ ਹੈ ਜੀ। ਇਹ ਸਾਡੇ ਵਲੰਟੀਅਰ ਸੇਵਾਦਾਰ ਨੇ ਜੀ। ਆਹ ਸਾਡਾ ਸੰਤਰੀ ਹੈ ਜੀ। ਸਤਿ ਸ੍ਰੀ ਅਕਾਲ। ਇਹ ਸਾਡੇ ਪਿੰਡ ਬਹਿਰਾਮਪੁਰ ਦਾ ਲੰਗਰ ਆ ਜੀ, ਉਰੇ ਲਾਉਂਦੇ ਆ ਜੀ। ਇਹ ਇੱਧਰ ਚਾਹ ਚੱਲਦੀ ਹੈ ਜੀ। ਇਹ ਪ੍ਰਸ਼ਾਦਾ ਛਕਦੇ ਆ ਜੀ ਸੰਗਤਾਂ। ਆਹ ਸਾਡੇ ਵੀਰ ਸੇਵਾ ਕਰਨ ਲੱਗੇ ਹੋਏ ਨੇ ਜੀ। ਇੱਧਰ ਚੱਲ ਰਿਹਾ ਜੀ। ਆਹ ਇੱਧਰ ਸਬਜ਼ੀ ਬਣ ਰਹੀ ਹੈ ਜੀ। ਇੱਧਰ ਜੀ ਪ੍ਰਸ਼ਾਦੇ ਬਣ ਰਹੇ ਨੇ ਜੀ। ਇੱਧਰ ਸੰਗਤਾਂ ਸੇਵਾ ਕਰ ਰਹੀਆਂ ਜੀ।
ਮਾੜੇ ਨੇ ਕਿਆ ਕੰਮ ਕਰਾ ਲੈਣਾ ਮਸ਼ੀਨ ਦਾ।
ਇੱਧਰ ਹੀ ਮੁੰਡੇ ਸੇਵਾ ਕਰ ਰਹੇ ਨੇ ਜੀ ਸਾਡੇ। ਇਹ ਮੁੰਡੇ ਲੱਗੇ ਹੋਏ ਨੇ ਜੀ। ਇਹ ਬਰਤਨਾਂ ਦੀ ਸੇਵਾ ਚੱਲ ਰਹੀ ਹੈ ਜੀ।